ਤੇੜਾ ਰਾਜਪੂਤਾ ਵਿਖੇ ਇੱਕ ਵਿਆਹੁਤਾ ਔਰਤ ਦੀ ਭੇਦਭਰੇ ਹਾਲਾਤਾਂ ਦੇ ਵਿੱਚ ਪੱਖੇ ਦੇ ਨਾਲ ਲਾਸ਼ ਮਿਲਣ ਕਰਕੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਜਾਣਕਾਰੀ ਮੁਤਾਬਿਕ ਮ੍ਰਿਤਕ ਵਿਆਹੁਤਾ ਔਰਤ ਬਾਵੀ ਕੌਰ ਦੇ ਮੇਜਰ ਸਿੰਘ ਨਾਮ ਦੇ ਵਿਅਕਤੀ ਦੇ ਨਾਲ ਪ੍ਰੇਮ ਸੰਬੰਧ ਸਨ, ਜਿਸ ਦੇ ਚਲਦੇ ਅਕਸਰ ਹੀ ਮੇਜਰ ਸਿੰਘ ਉਸ ਦੇ ਘਰ ਆਉਂਦਾ ਸੀ ਅਤੇ ਅੱਜ ਵੀ ਮੇਜਰ ਸਿੰਘ ਉਸ ਦੇ ਘਰ ਆਇਆ ਸੀ। ਜਿਸ ਦੌਰਾਨ ਬਾਵੀ ਕੌਰ ਦੇ ਪਿਤਾ ਘਰ ਪਹੁੰਚੇ ਤਾਂ ਮੇਜਰ ਸਿੰਘ ਇੱਕਦਮ ਭੱਜ ਗਿਆ ਅਤੇ ਪਿਤਾ ਨੇ ਜਦੋਂ ਅੰਦਰ ਜਾ ਕੇ ਦੇਖਿਆ ਤਾਂ ਬਾਵੀ ਕੌਰ ਪੱਖੇ ਦੇ ਨਾਲ ਲਟਕੀ ਹੋਈ ਸੀ ਅਤੇ ਉਸ ਦੀ ਮੌਤ ਹੋ ਚੁੱਕੀ ਸੀ। ਉੱਥੇ ਹੀ ਮ੍ਰਿਤਕ ਬਾਵੀ ਕੌਰ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਬਾਵੀ ਕੌਰ ਦਾ ਪਤੀ ਵਿਦੇਸ਼ ਰਹਿੰਦਾ ਹੈ ਅਤੇ ਬਾਵੀ ਨੂੰ ਮੇਜਰ ਸਿੰਘ ਤੰਗ ਪਰੇਸ਼ਾਨ ਕਰਦਾ ਸੀ ਅਤੇ ਅੱਜ ਵੀ ਮੇਜਰ ਸਿੰਘ ਘਰ ਆਇਆ ਸੀ, ਜਿਸ ਕਾਰਨ ਉਸਨੇ ਹੀ ਬਾਵੀ ਨੂੰ ਫਾਹਾ ਦੇ ਦਿੱਤਾ। ਉਹਨਾਂ ਨੇ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ।
ਉਹਦੇ ਦਾ ਇੱਕ ਨਜਾਇਜ਼ ਸੰਬੰਧ ਚੱਲਦੇ ਨੇ ਉਹ ਮੁੰਡੇ ਦੇ, ਤੇ ਉਹ ਜ਼ਬਰਦਸਤੀ ਕਰਦਾ ਸੀ ਇਹਦੇ ਨਾਲ, ਤੇ ਉਹਨੇ ਕਿਤੇ ਕੁੜੀ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ ਵੀ ਮੇਰੇ ਘਰੇ ਨਾ ਆਇਆ ਕਰ, ਮੇਰੇ ਦਿਓਰ ਜੇਠ ਨੇ, ਤੇ ਉਹਨੇ ਨਹੀਂ, ਫਿਰ ਉਹਨੇ ਕੋਈ ਗੱਲ ਕੀਤੀ ਤੇ ਉਹਨੂੰ ਫਾਹ ਦੇ ਕੇ ਤੇ ਮਾਰ ਕੇ ਚਲਾ ਗਿਆ।
ਹੂੰ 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 ਕਿੰਨੇ
ਭਾਜੀ ਕੋਈ ਮੇਰੇ ਸਾਹਮਣੇ ਜਦੋਂ ਸਾਡਾ ਮੁੰਡਾ ਬਾਹਰ ਗਿਆ ਨਾ ਪਹਿਲੀ ਵਾਰੀ ਇਹਦਾ, ਉਦੋਂ ਦਾ ਕੁਝ ਛੇ ਮਹੀਨੇ ਸਾਲ ਹੋ ਗਏ ਜਦੋਂ ਦੇ ਚੱਲਦੇ ਸੀ।
ਹੂੰ ਹੂੰ ਤਾਂ
ਕਿਹਾ ਵੀ ਜਦੋਂ ਇਹ ਲੜਕੀ ਦੇ ਪਿਤਾ ਜੀ ਆਏ ਨੇ, ਆਪਾਂ ਆਪਣੇ ਘਰ ਦੇ ਬੂਹੇ ਖੜੇ ਆ, ਇਹਨਾਂ ਨੇ ਆਏ ਨੇ ਤੇ ਇਹ ਅੰਦਰ ਵੜਨ ਲੱਗੇ ਤੇ ਅੰਦਰ ਇਹਨਾਂ ਨਿਕਲਦਿਆਂ ਵੇਖਿਆ ਉਹ ਅੰਦਰੋਂ ਭੱਜ ਗਿਆ ਗੇਟ ਤੋਂ, ਉਹ ਗੇਟ ਖੋਲ ਕੇ, ਤੇ ਗਾੜੀ ਅਗਲੇ ਪਾਸੇ ਅਸੀਂ ਖੜੇ, ਅਸੀਂ ਵੀ ਭੱਜਦਾ ਹੀ ਵੇਖਿਆ ਵੀ ਅੰਦਰੋਂ ਨਿਕਲ ਕੇ ਗਿਆ।
ਹੂੰ ਹੂੰ
ਫਿਰ ਇਹਨਾਂ ਰੌਲਾ ਪਾਇਆ ਤੇ ਅਸੀਂ ਭੱਜ ਕੇ ਆਣ ਕੇ ਤੇ ਫਿਰ ਉਹਦੇ ਰੱਸਾ ਰੁੱਸਾ ਵੱਢ ਕੇ ਤੇ ਫਿਰ ਇਹਨੂੰ ਲਾਇਆ।
ਹੂੰ ਹੂੰ ਮੌ
ਹਾਂਜੀ, ਮੌਕੇ ਤੇ ਜਿਹਨੂੰ ਸਜ਼ਾ ਹੋਣੀ ਚਾਹੀਦੀ ਹੈ
ਹੂੰ
ਵੀ ਜਿੱਦਾਂ ਸਾਡਾ ਘਰ ਬਰਬਾਦ ਹੋਇਆ ਉਹ ਵੀ ਬਰਬਾਦ ਹੋਵੇ।
ਹੂੰ ਮਾਮਲਾ।
ਇਹ ਨਾ ਲੜਕੀ ਜਿਹੜੀ ਆ ਚੱਕ ਡੋਗਰਾਂ ਵਾਲੀ ਆ ਨਾ, ਇਹਦਾ ਜਿਹੜੀ ਇਹਦਾ ਨਾਮ ਬਾਵੀ ਕੌਰ ਆ, ਬਾਵੀ ਕੌਰ ਆ ਡਾਕਟਰ ਆਫ ਭਗਵਾਨ ਸਿੰਘ, ਤੇ ਇਹਨਾਂ ਦਾ ਵੈਸੇ ਪਿੰਡ ਹੈਗਾ ਵਾ ਚੱਕ ਡੋਗਰਾਂ, ਤੇ ਇਹ ਵਿਆਹੀ ਆ ਅਤੇ ਤੇਰਾ ਪਿੰਡ ਕੀ ਕੀ ਹੈ ਏਦਾਂ ਕਰਕੇ ਕੁਛ ਅਮ ਕੁਲਦੀਪ ਸਿੰਘ ਨਾਂ ਦੇ ਲੜਕੇ ਨਾਲ ਜੀ ਸ਼ਾਦੀ ਹੋਈ ਆ।
ਹੂੰ ਹੂੰ ਹੂੰ
ਇਹਦਾ ਜਿਹੜਾ ਘਰ ਵਾਲਾ ਨਾ ਵਿਦੇਸ਼ ਦੁਬਈ ਰਹਿੰਦਾ, ਪਿਛਲੇ ਦੋ ਮਹੀਨਿਆਂ ਤੋਂ ਗਿਆ ਵਾ।
ਹੂੰ
ਇਹਦੇ ਹੁਣ ਨਾ ਇਹਨੇ ਆਪਣੇ ਮਤਲਬ ਪੇਕੇ ਘਰ ਹੀ ਫਾਹਾ ਲੈ ਲਿਆ ਵਾ ਕਮਰੇ ਦੇ ਵਿੱਚ।
ਹੂੰ
ਇਹ ਇਹਦੇ ਨਾਲ ਇੱਕ ਮੇਜਰ ਸਿੰਘ son of Karnail Singh ਵਾਸੀ ਚੱਕ ਡੋਗਰਾਂ ਦਾ ਮੁੰਡਾ ਸੀ, ਇਹਨਾਂ ਦੇ ਪੇਕੇ ਪਰਿਵਾਰ ਦਾ, ਉਹਦੇ ਨਾਲ ਇਹਦੀ ਮਤਲਬ ਵੀ ਲਵ ਰਿਲੇਸ਼ਨ ਲਾ ਲਓ ਸੀਗੇ। ਉਹਦੇ ਦੌਰਾਨ ਹੀ ਇਹ ਉਹਨਾਂ ਦੇ ਘਰ ਆਉਂਦਾ ਜਾਂਦਾ ਸੀ ਤੇ ਭਗਵਾਨ ਸਿੰਘ ਕਹਿੰਦਾ ਵੀ ਅੱਜ ਮੈਂ ਸਵੇਰੇ ਜਦੋਂ ਇਹਨਾਂ ਦੇ ਆਪਣੇ ਘਰ ਪਤਾ ਲੈਣ ਲਈ ਆਉਂਦਾ ਅੱਗੇ ਪਿੱਛੇ, ਭਗਵਾਨ ਸਿੰਘ ਜਿਹੜੇ ਆ ਇਹਨਾਂ ਦੇ ਮਤਲਬ ਫਾਦਰ ਆ, ਲੜਕੀ ਦੇ ਫਾਦਰ ਆ।
ਭਗਵਾਨ ਸਿੰਘ ਕੌਣ ਹੈਗੇ ਨੇ? ਲੜਕੀ ਦੇ ਫਾਦਰ।
ਇਹ ਜਦੋਂ ਆਪਣੇ ਆਏ ਆ ਘਰ ਤੇ ਇਹਨਾਂ ਨੇ ਆ ਕੇ ਵੇਖਿਆ ਵਾ ਵੀ ਇੱਕ ਬੰਦਾ ਨਾ ਗੇਟ ਚੋਂ ਜਿਹਨੂੰ ਗੇਟ ਖੜਕਾਇਆ ਵਾ ਸਵੇਰੇ ਅੱਠ ਵਜੇ, ਉਹ ਧੱਕਾ ਮਾਰ ਕੇ ਭੱਜ ਗਿਆ ਇਹਨਾਂ ਨੂੰ, ਮੋਟਰਸਾਈਕਲ ਵੀ ਉਹਦਾ ਉੱਥੇ ਰਹਿ ਗਿਆ।
ਹੂੰ
ਜਦੋਂ ਉਹਨੇ ਅੰਦਰ ਜਾ ਕੇ ਵੇਖਿਆ ਵਾ ਤੇ ਉਹਦੀ ਜਿਹੜੀ ਲੜਕੀ ਆ ਬਾਵੀ ਕੌਰ, ਉਹਨੇ ਪੱਖੇ ਦੀ ਛੱਤ ਦੇ ਨਾਲ ਨਾ ਮਤਲਬ ਇੱਕ ਰੱਸੀ ਹੀ, ਰੱਸੀ ਦੇ ਨਾਲ ਇੱਕ ਥੱਲੇ ਕੱਪੜਾ ਪਾ ਕੇ ਨਾ ਚੁੰਨੀ, ਉਹਦੇ ਨਾਲ ਫਾਹਾ ਲਿਆ ਹੋਇਆ।
ਹੂੰ ਹੂੰ
ਉਹਨਾਂ ਨੇ ਉਹਨੂੰ ਉਤਾਰ ਕੇ ਵੇਖਿਆ ਤੇ ਉਹਦੀ ਡੈਥ ਹੋ ਚੁੱਕੀ।
ਹੂੰ
ਹੁਣ ਉਹਨਾਂ ਨੇ ਮੇਜਰ ਸਿੰਘ son of Karnail Singh ਵਾਸੀ ਚੱਕ ਡੋਗਰਾਂ ਦੇ ਖਿਲਾਫ ਨਾ ਤਿੰਨ ਸੌ ਛੇ ਆਈ ਪੀ ਸੀ ਦਾ ਮੁਕੱਦਮਾ ਦਰਜ ਕਰਾਇਆ ਵਾ। ਇਹ ਮੁਕੱਦਮਾ ਨੰਬਰ ਜਿਹੜਾ ਵਾ ਇਹ ਹੈਗਾ ਮੁਕੱਦਮਾ ਨੰਬਰ ਇੱਕ ਸੌ ਤਿਰਾਸੀ, ਅੱਜ ਦੀ ਡੇਟ ਦਾ ਮਿਤੀ ਚੌਵੀ ਨੌ ਚੌਵੀ।
ਤਿੰਨ ਸੌ ਛੇ, ਚੌਂਤੀ, ਪੰਜ ਸੌ ਛੇ ਆਈਪੀਸੀ ਪੁਰਾਣੇ ਜੁਰਮਾਂ 'ਚ ਆ, ਹੁਣ ਦੇ ਜੁਰਮਾਂ ਦੇ ਵਿੱਚ ਹੈਗਾ ਵਾ ਇੱਕ ਸੌ ਅੱਠ ਤਿੰਨ ਬਰੈਕਟ 'ਚ ਪੰਜ, ਤਿੰਨ ਸੌ ਇਕਵੰਜਾ ਬਰੈਕਟ 'ਚ ਤਿੰਨ ਬੀਐਨਐਸ ਪੀਐਸ ਅਜਨਾਲੇ ਦਰਜ ਹੋਇਆ ਵਾ। ਬਾਕੀ ਦੋਸ਼ੀ ਦੀ ਭਾਲ ਜਾਰੀ ਆ, ਜਲਦੀ ਜਲਦੀ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਊ।